ਹੈਲੋ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸ੍ਰੀ ਅਕਾਲ ਵੀਰੋ ਆਮ ਆਦਮੀ ਪਾਰਟੀ ਦੀ ਨੇਰੀ ਐ ਇਹ ਆਮ ਆਦਮੀ ਪਾਰਟੀ ਦੀ ਨੇਰੀ ਐ ਜਿੱਥੇ ਜਾਣਿਆ ਲੋਕ ਇਹੀ ਉਹ ਕਹਿੰਦੇ ਆ ਕਹਿੰਦੇ ਐ ਕਿ 13 0 ਆ ਤੁਹਾਡਾ ਪੁੱਤ ਹੈ ਸ਼ੈਰੀ ਕਲਸੀ ਤੁਸੀਂ ਆਪਣੇ ਬੱਚੇ ਨੂੰ ਜਿਤਾਓ ਇਹ ਤੋਂ ਪਹਿਲਾਂ ਬੰਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ ਗੱਲ ਬਣੀ ਨਹੀਂ ਸੋ ਵੀਰੋ ਇੱਕ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਕਾਲੀਆਂ ਤੇ ਭਾਜਪਾ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ ਬਹੁਤ ਮੁੰਡਿਆਂ ਜੋਸ਼ ਹੈ ਬਹੁਤ ਜੋਸ਼ ਹੈ ਜਿੱਥੇ ਜਾਣਿਆ ਦੇਖੋ ਆ ਕੋਠੇ ਪਰੇ ਪਿਆ ਉਹ ਤੇਰੀ ਓਏ ਦਰਿਏ ਉੱਪਰ ਵਾਲਿਆਂ ਤੋਂ ਦਰਿਏ ਸਾਡੀ ਟੀਮ ਖੜੀ ਹੈ ਸਾਰੀ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ ਮੈਂ ਤਾਂ ਕਰਕੇ ਜਲਦੀ ਬੋਲਣ ਲੱਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਸੋ ਮੈਂ ਤੁਹਾਨੂੰ ਇੰਨੇ ਹੀ ਕਹਿਣਾ ਚਾਹਨਾ ਕਿ ਮੈਂ ਇੱਥੋਂ ਹੁਣੇ ਤਸੱਲੀ ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ ਅੱਜ ਮੈਂ ਅੱਜ ਫਤੇਗੜ ਚੂੜੀਆਂ ਸੀ ਅੱਜ ਮੈਂ ਕਲਾਨੌਰ ਸੀ ਅੱਜ ਮੈਂ ਤੁਹਾਡੇ ਕੋਲੇ ਆਇਆ ਮੈਂ ਭਲੱਥ ਵੀ ਗਿਆ ਸੀ ਵੀਰੋ ਜੇਰੇ ਸਾਹਬ ਦੀ ਬੱਦਲ ਬਾਈ ਹੈ ਮੈਂ ਤੁਹਾਨੂੰ ਦੱਸ ਦਿੰਦਾ ਇਸ ਵਾਰ ਪੰਜਾਬ ਬਣੇਗਾ ਹੀਰੋ 130 130 ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ ਆ ਗੱਲ ਕਰਨ ਤੁਹਾਡੇ ਕੋਲ ਆਇਆ ਵਾਹ ਵਾਹ ਸੋ ਵੀਰੋ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ-ਕੱਲੀ ਗੱਲ ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ ਮਾੜਾ ਮਟੀਰੀਅਲ ਸੀ ਘਰਾਂ 'ਚ ਪਾਣੀ ਵੜੀ ਜਾਂਦਾ ਇਹ ਤਾਂ ਆਪਾਂ ਨੂੰ ਦੁਬਾਰਾ ਹੀ ਚੁਣਨਾ ਪਊ ਦੁਬਾਰਾ ਹੀ ਬੋਲਣਾ ਪਊ ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ ਕਿਉਂਕਿ 3 ਸਾਲ ਤਾਂ ਆਪਣੇ ਐਸੇ ਟਰਮ ਦੇ ਪਏ ਨੇ 2 ਸਾਲਾਂ ਚ ਨਜ਼ਾਰੇ ਲਿਆਤੇ ਅਗਲੇ ਆ ਦੋ ਸਾਲਾਂ ਦੀ ਵਿਰੋਧੀ ਇੰਨਾ ਟੜਫਦੇ ਨੇ ਜੇ ਕਿ ਜਦੋਂ 2 ਸਾਲ ਹੋਰ ਲੱਗ ਗਏ ਵਧੀਆ ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾ ਮਾਰਨ ਲੱਗ ਜਾਣਗੇ ਆ ਹਾਲਤ ਹੋਈ ਪਈ ਐ ਇਹਨਾਂ ਦੀ ਸੋ ਵੀਰੋ ਜੋੰਦੇ ਵਾਸਤੇ ਰੋ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਦੁਨੀਆ ਦੀ ਕਿਸੇ ਤੱਕੜੀ ਜਿਹਨੂੰ ਤੋਲਿਆ ਨਹੀਂ ਜਾ ਸਕਦਾ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਵੀਰੋ ਹੋਰ ਦੂਜਿਆਂ ਤਾਂ ਕਾਠ ਹੀ ਨਹੀਂ ਹੋ ਰਹੇ ਉਹ ਸੁਖਵੀਰ ਬਾਗਲ ਜੀਪ ਤੇ ਬਹਿ ਕੇ ਵਿਚਾਰਾ ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ ਵਾਹ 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 ਬਈ ਵਾਹ ਤੇਰਾ ਤਾਂ ਹੋ ਗਿਆ ਕੰਮ ਤੂੰ ਤਾਂ ਕਰ ਲੈ ਤਿਆਰੀ ਸੌ ਚੁੱਕਣ ਦੀ ਹੁਣ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਫਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਸੂਆਂ ਚ ਪਾਣੀ ਹੈ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕੋਂ ਤੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਰਜੀ ਜੇਸ ਆਲੇ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਕਿਵੇਂ ਬਾਹਰ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ 4 ਜੂਨ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ ਕਿੱਥੇ ਅੱਜ ਮਗਾਜੀ ਮਾਜੇ ਚਾ ਕਹਿੰਦੇ ਕੀ ਕਹਿੰਦਾ ਮਗਾ ਮਾਜਾ ਤਾਂ ਕਨਾ ਰਿਕਾਰਡ ਤੋੜ ਦਿਆਂਗੇ ਜੀ ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ ਉਥੋਂ ਪਤਾ ਲੱਗ ਜਾਂਦਾ ਮਾਜੇ ਦਾ ਜੋਸ਼ ਦੋਨੇ ਹੱਥ ਉਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸੋਨਿਹਾਲ ਸ਼ਹਿਰੀ ਕਲ ਸਿੱਖ ਮਿਲਲੀ ਤੁਹਾਡਾ ਧੰਨਵਾਦ ਕਰੂਗਾ ਸ਼ਹਿਰੀ ਕਲ ਮੈਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਂ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇੱਥੇ ਕਾਉਂਸਲਰ ਹੈ ਉਹਦੇ ਭਨੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ ਚ ਵੀ ਕਾਲੀਆਂ ਭੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਇਹ ਉਹਦਾ ਦਿਲ ਐ ਜੀ ਜਿਹੜਾ ਦਿਲ ਐ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਆ ਉਹ ਖੜ ਜੋ ਕੈਂਪ ਵਾਲਿਓ ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋ ਇਹੋ ਅਰਜ਼ ਕਰਨੀ ਆ ਇਸ ਕੈਂਪ ਨੂੰ ਇਹ ਜਿੱਧਰ ਚੋਣ ਉਧਰ ਝਾੜੂ ਫੇਰ ਜਾਂਦਾ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਧੂ ਬਦਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨੀਥਾਂ ਪੈ ਜਾਊਂਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਬੜੀ ਆ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ ਬਾਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਬੀਜ ਪੁੱਛ ਲੋ ਭਾਵੇਂ ਸਹੀ ਗੱਲ ਹੈ ਪੈਸੇ ਵੀ ਹੁੰਦਾ ਭੇਜੇ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ ਇਹ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਬੀ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀਆਂ ਨੂੰ ਮਾਫਾ ਲਾ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਦੋਵੇਂ ਬਾਵਾ ਖੜੀਆਂ ਕਰਕੇ ਕਿਨਾਰਾ ਮਾਨ ਸਾਹਿਬ ਦੋ ਪਿਆਰ ਦੇ ਦਿਓ ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਵਾ ਦੀ ਏ ਗਲਾਮ ਆਮ आदमी ਬਾਦੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਮੈਂ ਸਦਾ ਰਹਿ ਲੀਆਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ ਬਹੁਤ ਬਹੁਤ ਧੰਨਵਾਦ ਇਹ ਕੋਣ ਹੁੰਦੇ ਨੇ ਇਹ ਕੌਣ ਹੁੰਦੇ ਨੇ ਕਹਨ ਵਾਲੇ ਕਿਸੇ ਦੀ ਨਿਮਰਤ ਨਹੀਂ ਕਰਦਾ ਨਹੀਂ ਸਰ ਕੋਸ਼ਿਸ਼ ਨਾ ਕਰ ਇਹਦਾ ਕੋਈ ਫਾਇਦਾ ਨਹੀਂ ਕਰਦਾ ਮੈਨੂੰ ਜਿੱਦਾਂ ਤੇ ਮੇਰੀ ਸਰਕਾਰ ਤੋਂ ਪਹਿਲਾਂ ਹੋ ਗਿਆ ਸਰਕਾਰ ਤੋਂ ਮੈਂ ਕਹਿੰਦਾ ਹੋਵੇ ਹੀ ਨਾ ਸੀ ਆਹ ਪਰਮਾਣੂ ਜੜਾ ਇਹਨਾਂ ਸਰਕਟ ਬਣਾਇਆ ਮੈਂ ਬੋਝ ਬਣਾਇਆ ਮੋਈ ਗਈ ਐ ਉਹਦੇ ਐਕਸੀਡੈਂਟ ਵੀ ਆ ਗਿਆ ਉਹ ਵੀ ਸ਼ੀਸ਼ਾ ਨਾ ਨਾ ਦੀਆਂ ਦਿਲਸਾਈਆਂ ਮੈਂ ਤਾਂ ਇਹ ਕਿਤੇ ਕੋਈ ਪਤਾ ਨਹੀਂ ਲੱਗਦਾ ਕਿ ਇਹਦੇ ਮੈਂ ਬੁਧਕਰਾ ਮਾਦੀ ਗੱਲ ਕੀ ਬੋਲਾਂ ਮੈਂ